ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਨੂੰ, YouTube ਵਾਲਿਆਂ ਨੂੰ। ਕਹਿੰਦੇ ਐਡ ਲਾਉਣੀ ਹੋਵੇ, ਤਾਂ ਵਾਲੇ ਪਾਸੇ ਆਪਣਾ ਪੋਸਟਰ ਦੇ ਉੱਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੁੱਟ ਮਾ ਭੇਜ ਦਿਆ ਕਰੋ, ਆਪਾਂ ਐਡ ਲਾ ਦਿੰਦੇ ਹਾਂ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ, ਲਾਇਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਰੇ ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਆਪਾਂ ਬਹੁਤ ਕੁਝ ਲੈ ਕੇ ਆਏ ਹਾਂ, ਅੱਠ ਨੌ ਚੀਜ਼ਾਂ ਲੈ ਕੇ ਆਏ ਹਾਂ ਵੀਰੇ। ਅਠਾਰਾਂ ਫੁੱਟਾ ਟਰਾਲਾ, ਜਲੰਧਰ ਜ਼ਿਲ੍ਹਾ, ਦਸ ਨਟੀ ਹੱਬ, ਦਸ ਇੰਚੀ ਗੱਟ ਆ ਇਹਦਾ, ਮੱਛੀ ਹੁੱਕ 'ਚ ਟਰਾਲਾ, ਬਿਨਾਂ ਲਿਫਟ ਤੋਂ ਟਰਾਲਾ। ਰੇਟ ਤੋਂ ਨਹੀਂ ਫੋਨ ਕਰ ਸਕਦੇ ਆ। ਰੇਟ ਜੇ ਨਾ ਆਪਾਂ ਜਲੰਧਰ ਜ਼ਿਲ੍ਹੇ ਦਾ ਸਮਾਨ ਹੀ ਲੈ ਕੇ ਆਏ ਹਾਂ ਅੱਜ ਸਾਰਾ। ਅਠਾਰਾਂ ਫੁੱਟਾ ਟਰਾਲਾ, ਪੂਰਾ ਹੈਵੀ ਤੋਂ ਭਾਰਾ ਟਰਾਲਾ ਬਣਿਆ, ਦਸ ਨਟੀ ਇਹਦੀ ਹੱਬ ਆ, ਦਸ ਇੰਚੀ ਗੱਟ ਆ, ਰੇਲ ਦਾ ਹਿੱਸਾ ਤੇ ਪੂਰੇ ਵਧੀਆ ਟਾਇਰ ਆ, ਸੱਤਰ ਪਝੱਤਰ ਪੈਸੇ। ਦੋ ਤਿੰਨ ਟਰਾਲੇ ਇਹਨਾਂ ਕੋਲੇ, ਇੱਕ ਆ ਅਠਾਰਾਂ ਫੁੱਟਾ ਤੇ ਕਿਹੜਾ ਤੁਹਾਨੂੰ ਮੈਂ ਵੀਡੀਓ ਬਣਾਈ ਜਾਂਦਾ, ਤੁਹਾਨੂੰ ਗਾਂਹ ਵੀ ਵਿਖਾਉਣੇ ਆ। ਬਹੁਤ ਵਧੀਆ ਟਰਾਲੇ ਆ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਕੁਆਲਿਟੀ ਦਾ ਲੋਹਾ ਲੱਗਿਆ, ਟਾਟਾ ਦਾ ਲੋਹਾ ਲੱਗਿਆ ਸਾਰਾ। ਤੇ ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰਾਂ ਦੇ ਨੰਬਰ ਉੱਤੇ ਚੱਲੀ ਜਾਂਦੇ ਆ। ਤੇ ਇਹ ਤੇ ਮੈਂ ਮੈਂ ਲੈਫਟ ਵਾਲਾ ਟਰਾਲਾ, ਇਹ ਤੇਰਾਂ ਫੁੱਟਾ ਇਹਨਾਂ ਨੇ। ਜੇ ਤੂੰ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਉਹ ਕੁਛ ਹੀ ਇਹ ਰੇਲ ਦਾ ਹਿੱਸਾ, ਦਸ ਨਟੀ ਹੱਬ, ਦਸ ਇੰਚੀ ਗੱਟ ਆ, ਸਾਰਾ ਕੁਝ ਉਹ ਹੀ ਆ। ਵਧੀਆ ਟਾਇਰ ਇਹਦੇ ਵੀ ਟਰਾਲੇ ਦੇ। ਲੈਫਟ ਵਾਲਾ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਕੋਕਾ ਪੀ ਟਰਾਲਾ, ਉੱਨੀ ਮਾਡਲ ਆ ਟਰਾਲਾ ਇਹ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਇੱਕ ਵੀਰ ਨਾਲ ਸੰਪਰਕ ਕਰ ਸਕਦੇ ਆ। ਉੱਨੀ 'ਚ ਬਣਿਆ ਇਹ ਟਰਾਲਾ ਤੇ ਸਵਾ ਸੌ ਸਵਾ ਦੋ ਫੁੱਟ ਵਾੜ ਹੈ ਟਰਾਲੇ ਦੀ। ਲੈਫਟ ਵਾਲਾ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਲਓ। ਕੋਕਾ ਪੀ ਟਰਾਲੇ ਆ ਤੇ ਸਵਾ ਦੋ ਫੁੱਟ ਵਾੜ ਆ, ਦਸ ਇੰਚੀ ਦਾ ਗੱਟ ਆ, ਡਬਲ ਪੰਪ 'ਚ ਆ। ਕਿਸੇ ਵੀਰ ਭਾਈ ਨੇ ਤੇ ਆਹ ਵੀ ਟਰਾਲਾ, ਇਹ ਵੀ ਅਠਾਰਾਂ ਫੁੱਟਾ ਹੀ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਏਰੀਆ ਜਲੰਧਰ ਆ ਵੀਰਾਂ ਦਾ, ਪਿੰਡ ਮੈਨੂੰ ਦੱਸਿਆ ਖਣੀ ਕਿਹੜਾ, ਮੈਂ ਭੁੱਲ ਗਿਆ। ਉਹ ਤੋਂ ਨਹੀਂ ਦੋ ਨੰਬਰ ਫੋਨ ਨੰਬਰ ਚੱਲੀ ਜਾਂਦੇ ਵੀਰਾਂ ਦੇ ਤੇ ਫੋਨ 'ਤੇ ਕਰ ਸਕਦੇ ਆ ਰੇਟ। ਤੇ ਕਿਹੜੀ ਚੀਜ਼ ਤੁਹਾਡੇ ਟਰਾਲਾ ਪਸੰਦ ਆ ਗਿਆ ਜਾਂ ਕੰਪਿਊਟਰ ਕਿਰਾਇਆ ਪਸੰਦ ਆ ਗਿਆ, ਬਹੁਤ ਕੁਛ ਸਮਾਨ ਇਹਨਾਂ ਦਾ। ਤੇ ਤੁਸੀਂ ਗਾਂਹ ਵੀਡੀਓ ਵੇਖੋ, ਤੁਹਾਨੂੰ ਦੱਸਦੇ ਆ। ਤੇ ਇੱਕ ਟਰਾਲਾ ਇਹ ਆ, ਇੱਕ ਹੜੰਬਾ। ਹੜੰਬਾ ਕਿਹੜੀ ਚੀਜ਼ ਤੁਹਾਨੂੰ ਪਸੰਦ ਆ ਗਈ, ਉਹਦਾ ਸਕਰੀਨਸ਼ਾਟ ਲੈ ਕੇ ਭੇਜ ਦਿਆ ਕਰਿਓ ਤੇ ਵੀਰ ਨੂੰ ਉਹ ਚੀਜ਼ ਲੈ ਸਕਦੇ ਹੋ ਤੁਸੀਂ। ਜ਼ਿਲ੍ਹਾ ਜਲੰਧਰ। ਇੱਕ ਆ ਟਰੈਕਟਰ ਆ, ਇਹਦਾ ਮਾਡਲ ਨਹੀਂ ਦੱਸਿਆ ਕਿਹੜਾ ਤੇ ਹੋਊਗਾ ਸੱਤਰ ਬਹੱਤਰ ਮਾਡਲ। ਇਹ ਪੁਰਾਣਾ ਟਰੈਕਟਰ ਆ ਇਹ ਮੈਂਛੀ ਤੇ ਕੰਨ ਜਿਹੇ ਹੁੰਦੇ, ਮਰਗਾੜ ਨਹੀਂ ਇਹਨਾਂ ਦੇ ਹੁੰਦੇ। ਤੇ ਇਹਦਾ ਰੇਟ ਤੁਸੀਂ ਸਾਰਾ ਕੁਝ ਪੁੱਛ ਸਕਦੇ ਆ। ਆਪਾਂ ਨੂੰ ਫੋਟੋਆਂ ਪਾਈਆਂ ਦੀ ਪਾਈਆਂ ਨੇ, ਉਹ ਕਹਿੰਦੇ ਐਡ ਲਾ ਦੀ ਤੇ ਇੰਨੀਆਂ ਦਾ ਫਿਰ ਬਈ ਮਾਡਲ ਵੀ ਨਹੀਂ ਦੱਸਿਆ ਜਾਂਦਾ, ਨਾ ਰੇਟ ਦੱਸਿਆ ਜਾਂਦਾ। ਤੇ ਐਂ ਆਪਾਂ ਲਾਤੀ ਐਡ। ਕਿਹੜੀ ਚੀਜ਼ ਤੁਹਾਡੇ ਪਸੰਦ ਆ ਗਈ, ਉਹ ਤੁਸੀਂ ਸਕਰੀਨਸ਼ਾਟ ਭੇਜ ਦਿਓ। ਗਾਂਹ ਬਹੁਤ ਕੁਛ ਆਉਣਾ, ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ ਸਿਰੇ ਤਾਈਂ। ਤੇ ਆਹ ਟਰੈਕਟਰ ਆ, ਬਹੁਤ ਵਧੀਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰੋ। ਸੱਤਰ ਪਝੱਤਰ ਪੈਸੇ ਟਾਇਰ ਪਏ ਇਹਦੇ, ਇੰਜਣ ਗੇਅਰ ਦਾ ਓਕੇ, ਪੂਰਾ ਸਾਫ ਟਰੈਕਟਰ ਆ ਤੇ ਪੂਰਾ ਕੰਮ ਹੋਇਆ ਵਾ।
ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ ਤੁਸੀਂ। ਤੇ ਆਹ ਰੂਟਾਵੇਟਰ ਆ, ਤੇ ਕਿਸੇ ਵੀਰ ਭਾਈ ਨੇ ਰੂਟਾਵੇਟਰ ਲੈਣਾ, ਅੱਠ ਫੁੱਟਾ ਰੂਟਾਵੇਟਰ ਆ ਤੇ ਵਧੀਆ ਰੂਟਾਵੇਟਰ ਆ, ਕੁਆਲਿਟੀ ਦਾ ਗੇਅਰ ਬਾਕਸ ਲੱਗਿਆ, ਸਾਰਾ ਕੁਝ ਕੁਆਲਿਟੀ ਦਾ ਲੋਹਾ ਲੱਗਿਆ ਇਹਨੂੰ, ਰੰਗ ਗੱਪਾ ਵਧੀਆ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਕੋਕਾ ਪੀਸ ਆ, ਗੇਅਰ ਦੀ ਫੁੱਲ ਗਰੰਟੀ ਆ। ਤੇ ਗਾਂਹ ਤੁਹਾਨੂੰ ਹੋਰ ਵੀ ਵਿਖਾਉਣੇ ਆ, ਬਹੁਤ ਚੀਜ਼ਾਂ ਆਪਾਂ ਲੈ ਕੇ ਆਏ ਆ। ਜ਼ਿਲ੍ਹਾ ਜ਼ਿਲ੍ਹਾ ਜਲੰਧਰ ਤੇ ਕੰਪਿਊਟਰ ਕਰਾਇਆ ਇਹ, ਤੇ ਆਹ ਕੰਪਿਊਟਰ ਕਰਾਇਆ ਇਹ ਕਿਹੜਾ ਪਹਿਲਾਂ ਆਉਂਦਾ ਹੁੰਦਾ ਸੀ ਜੌੜੇ ਟਾਇਰਾਂ 'ਚ, ਉਹ ਆ ਇਹ। ਤੇ ਦੋ ਕੰਪਿਊਟਰ ਕਰਾਏ ਇਹਨਾਂ ਕੋਲੇ, ਵੀਰਾਂ ਕੋਲੇ, ਤੇ ਤੁਹਾਨੂੰ ਉਹ ਵੀ ਵਿਖਾਉਣੇ ਦੂਜਾ ਵੀ। ਇੱਕ ਆ ਅੱਗੇ ਪਿੱਛੇ ਕਿਹੜਾ ਹੁਣ ਚੱਲਦਾ ਮਾਡਲ ਕੰਪਿਊਟਰ ਕਰਾਇਆਂ ਦਾ, ਇੱਕ ਇਹ ਨਵੇਂ ਮਾਡਲ 'ਚ, ਉਹ ਪੁਰਾਣਾ ਮਾਡਲ 'ਚ ਕੰਪਿਊਟਰ ਕਰਾਇਆ। ਰੇਟ ਤੁਸੀਂ ਫੋਨ 'ਤੇ ਕਰ ਸਕਦੇ। ਬਹੁਤ ਵਧੀਆ ਕੰਪਿਊਟਰ ਕਰਾਏ, ਨਵੇਂ ਆਣ ਕੇ ਕੰਪਿਊਟਰ ਕਰਾਏ, ਸਿਸਟਮ ਦੀ ਫੁੱਲ ਗਰੰਟੀ ਹੋਊਗੀ। ਰੇਟ ਫੋਨ 'ਤੇ ਕਰ ਸਕਦੇ, ਵਧੀਆ ਚੱਲਦੇ ਆ। ਸੱਤ ਫੁੱਟ ਹੋਊਗਾ ਆਹ ਕੰਪਿਊਟਰ ਕਰਾਇਆ, ਕਿਹੜਾ ਨਵੇਂ ਮਾਡਲ 'ਚ ਉਹ ਅੱਠ ਹੋਊਗਾ, ਅੱਗੇ ਪਿੱਛੇ ਆਹ ਅੱਠ ਹੋਊਗਾ। ਬਹੁਤ ਵਧੀਆ ਕੰਪਿਊਟਰ ਕਰਾਏ ਆ, ਸਾਰੀ ਜਾਣਕਾਰੀ ਤੁਸੀਂ ਫੋਨ 'ਤੇ ਲੈ ਸਕਦੇ ਆ। ਕੋਕਾ ਪੀਸ ਕੰਪਿਊਟਰ ਕਰਾਏ ਆ ਇਹ, ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਇਹਨਾਂ ਕੋਲੇ ਹਲ ਵੀ ਆ, ਬਹੁਤ ਕੁਛ ਆ। ਐਵੇਂ ਆਪਾਂ ਉਵੇਂ ਉਵੇਂ ਬੋਲਾਂਗੇ ਕਿਵੇਂ ਕਿਵੇਂ ਚੀਜ਼ਾਂ, ਤੇ ਕਿਹੜੀ ਚੀਜ਼ ਤੁਹਾਡੇ ਪਸੰਦ ਆ ਗਈ ਉਹਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ, ਜਾਂ ਫੋਨ 'ਤੇ ਤੁਸੀਂ ਫੋਟੋਆਂ ਮੰਗਾ ਸਕਦੇ ਆ, ਸਾਡੇ ਵੀ ਆਹ ਚੀਜ਼ ਪਸੰਦ ਆ ਗਈ ਆ। ਰੇਟ ਮਾਡਲ ਤੁਸੀਂ ਸਾਰਾ ਕੁ ਉਹਨਾਂ ਨੂੰ ਫੋਨ 'ਤੇ ਪੁੱਛ ਸਕਦੇ ਆ ਵੀ ਕਦੋਂ ਦੇ ਆ ਸਿਸਟਮ ਆ, ਘਰਿਆੜ ਕੇ ਵੀਡੀਓ ਪੜ੍ਹ ਸਕਦੇ ਵੀ ਕਿਹੜੀ ਕੰਪਨੀ ਦਾ। ਤੇ ਬਹੁਤ ਵਧੀਆ ਕੰਪਿਊਟਰ ਕਰਾਏ ਆ, ਕੰਪਨੀ ਦਾ ਇਹ ਸਮਾਨ ਆ ਸਾਰਾ ਹੀ, ਕੋਈ ਹੇਰਾ ਫੇਰੀ ਵਾਲਾ ਕੰਮ ਨਹੀਂ। ਬਜ਼ੁਰਗ ਆਦਮੀ ਆ ਉਹ, ਉਹਦੀ ਇੰਸਟਾਗ੍ਰਾਮ ਦੀ I D ਵੀ ਆ, ਉਹਦਾ ਲਿੰਕ ਵੀ ਪਾ ਦਿਆਂਗੇ ਤੁਹਾਨੂੰ, ਡਿਸਕ੍ਰਿਪਸ਼ਨ 'ਚ ਦੇ ਦਿਆਂਗੇ ਤੇ ਉੱਥੋਂ ਕੱਢ ਸਕਦੇ ਆ। ਆਹ ਰੋਟਾਵੇਟਰ ਇਹਦੀਆਂ ਜਮਾਂ ਪੱਤੀਆਂ ਨਵੀਆਂ ਜਮਾਂ, ਤੇ ਆਹ ਹਾਲ ਆ ਇਹਨਾਂ ਕੋਲੇ ਵੀਰਾਂ ਕੋਲੇ ਗਿਆਰਾਂ ਖੜੀ ਤੇਰਾਂ ਤੇਰਾਂ ਹਾਲ ਆ, ਇੱਕ ਦੋ ਤਿੰਨ ਚਾਰ, ਮੈਨੂੰ ਮੇਰਾ ਇਹ ਤੇਰਾਂ ਹੋਣੇ, ਅੱਗੇ ਗਿਆਰਾਂ ਹੋਣਗੇ ਜਾਂ ਤੇਰਾਂ। ਤੇ ਆਹ ਹੜੰਬਾ ਤਾਂ ਤੁਹਾਨੂੰ ਦੱਸਿਆ ਹੀ ਜੀ ਪਹਿਲਾਂ। ਤੇ ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਟੈਪ ਸਟੈਪ ਨਾ ਕਰਿਓ, ਲਾਇਕ ਸ਼ੇਅਰ ਕਮੈਂਟ ਕਰ ਦਿਓ ਸਿਰੇ ਤਾਈਂ। ਤੇ ਬਹੁਤ ਵਧੀਆ ਸਮਾਨ ਇਹਨਾਂ ਕੋਲੇ, ਅਠਾਰਾਂ ਫੁੱਟੇ ਲੈ ਲਿਓ, ਗਿਆਰਾਂ ਫੁੱਟਾ ਟਰਾਲਾ ਲੈ ਲਿਓ, ਬਾਰਾਂ ਫੁੱਟਾ ਲੈ ਲਿਓ, ਆਹ ਤੇਰਾਂ ਹਾਲਾ ਗਿਆਰਾਂ, ਜੇ ਕਿ ਵੀਰ ਭਾਈ ਨੇ ਲੈਣੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਬਹੁਤ ਵਧੀਆ ਸਮਾਨ ਇਹਨਾਂ ਕੋਲੇ। ਵੀਡੀਓ ਲਾਇਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰਿਓ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ। ਚੱਕ ਦਿਓ ਫੱਟੇ।